ਸਤਿ ਸ੍ਰੀ ਅਕਾਲ। ਉਮੀਦ ਹੈ ਤੁਸੀਂ ਸਭ ਤੰਦਰੁਸਤ ਹੋਵੋਗੇ। ਮੇਰੇ ਇਸ ਕਹਾਣੀਆਂ, ਲੇਖ, ਨਿਬੰਧ ਸੁਣਾਉਣ ਦੀ ਲੜੀ ਤਹਿਤ ਅੱਜ ਮੈਂ ਤੁਹਾਨੂੰ ਆਪਣੀ ਲਿਖਤ ਸੁਣਾ ਰਹੀ ਹਾਂ, ਜਿਸ ਦਾ ਨਾਮ ਹੈ ਹੈ ਕੋਈ ਇਸ ਦਾ ਜਵਾਬ। ਭ੍ਰਿਸ਼ਟਾਚਾਰ ਦੇ ਅਨੇਕਾਂ ਰੂਪ ਨੇ। ਜ਼ਿੰਦਗੀ ਵਿੱਚ ਹਰ ਇੱਕ ਨੂੰ ਕਦੇ ਨਾ ਕਦੇ ਇਸ ਦਾ ਸਾਹਮਣਾ ਕਰਨਾ ਪੈਂਦਾ। ਜਦੋਂ ਕਿਸੇ ਦਾ ਪਹਿਲੀ ਵਾਰ ਭ੍ਰਿਸ਼ਟ ਲੋਕਾਂ ਨਾਲ ਸਾਹਮਣਾ ਹੁੰਦਾ ਤਾਂ ਗੁੱਸਾ ਆਉਂਦਾ ਤੇ ਘਬਰਾਹਟ ਵੱਧਦੀ ਹੈ, ਪਰੰਤੂ ਕੀਤਾ ਕੁਝ ਨਹੀਂ ਜਾ ਸਕਦਾ। ਮੁੱਖ ਮੰਤਰੀ, ਮੰਤਰੀ ਤੇ ਹੋਰ ਨੇਤਾ ਬੇਸ਼ੱਕ ਕਿੰਨੇ ਹੀ ਭ੍ਰਿਸ਼ਟਾਚਾਰ ਖਤਮ ਕਰਨ ਦੀ ਦੁਹਾਈ ਦੇਣ, ਪਰ ਸਾਡੇ ਦੇਸ਼ ਵਿੱਚ ਨਾ ਤਾਂ ਅਜੇ ਤੱਕ ਭ੍ਰਿਸ਼ਟਾਚਾਰ ਖਤਮ ਹੋਇਆ ਤੇ ਨਾ ਹੀ ਮੈਨੂੰ ਲੱਗਦਾ ਕਦੇ ਹੋਣਾ। ਸਗੋਂ ਭ੍ਰਿਸ਼ਟ ਲੋਕ ਸਰਕਾਰੀ ਸਫਾਈ ਸੇਵਕਾਂ ਤੋਂ ਲੈ ਕੇ ਵੱਡੇ ਵੱਡੇ ਅਫਸਰਾਂ ਤੱਕ ਸਭ ਆਪਣੇ ਬਣਦੇ ਹਿੱਸੇ ਦੀ ਨਜਾਇਜ਼ ਵਸੂਲੀ ਕਰਦੇ ਨੇ। ਹੁਣ ਤੱਕ ਮੇਰੀ ਚੰਗੀ ਕਿਸਮਤ ਹੀ ਸੀ ਕਿ ਮੇਰਾ ਵਾਸਤਾ ਇਹੋ ਜਿਹੇ ਲੋਕਾਂ ਨਾਲ ਕਦੇ ਨਹੀਂ ਪਿਆ ਜਿੱਥੇ ਮੈਨੂੰ ਸਿਫਾਰਸ਼ ਜਾਂ ਪੈਸੇ ਦੇ ਕੇ ਕੰਮ ਕਰਵਾਉਣਾ ਪਿਆ ਹੋਵੇ। ਪਰੰਤੂ ਕੁਝ ਕੁ ਮਹੀਨੇ ਪਹਿਲਾਂ ਮੈਨੂੰ ਇੱਕ ਜਾਇਜ਼ ਜਿਹੇ ਛੋਟੇ ਜਿਹੇ ਕੰਮ ਲਈ ਆਪਣੇ ਪਤੀ, ਜੋ ਕਿ ਮੁੱਖ ਅਧਿਆਪਕ ਨੇ, ਲੇਖਕ ਨੇ ਅਤੇ ਨਾਲ ਹੀ ਪੱਤਰਕਾਰ ਨੇ, ਅਤੇ ਆਪਣੇ ਭਰਾ ਨਾਲ ਕਚਹਿਰੀ ਜਾਣਾ ਪਿਆ। ਕੰਮ ਬੜਾ ਹੀ ਛੋਟਾ ਜਿਹਾ ਤੇ ਸਿਰਫ 10 ਕੁ ਮਿੰਟ ਦਾ ਸੀ। ਕਚਹਿਰੀ ਜਾਣ ਤੋਂ ਪਹਿਲਾਂ ਮੈਂ ਆਪਣੇ ਪਤੀ ਤੋਂ ਵਾਅਦਾ ਲਿਆ ਕਿ ਉਹ ਆਪਣੇ ਬਾਰੇ ਕਿਸੇ ਨੂੰ ਨਹੀਂ ਦੱਸਣਗੇ, ਜੇ ਕਿਸੇ ਨੂੰ ਖੁਦ ਹੀ ਪਤਾ ਲੱਗਿਆ ਤਾਂ ਗੱਲ ਵੱਖਰੀ ਹੈ। ਭਰਾ ਨੂੰ ਵੀ ਕਿਹਾ ਕਿ ਐਵੇਂ ਨਾ ਤੂੰ ਪੈਸੇ ਦੇ ਕੇ ਕੰਮ ਕਰਾਉਣ ਦੀ ਕੋਸ਼ਿਸ਼ ਕਰੀਂ, ਕਿਉਂਕਿ ਉਹ ਪ੍ਰਾਪਰਟੀ ਡੀਲਰ ਹੋਣ ਕਰਕੇ ਉਹਨੂੰ ਆਦਤ ਸੀ ਜਲਦੀ ਕੰਮ ਕਰਾਉਣ ਦੀ। ਅਸੀਂ ਕਚਹਿਰੀ ਵਿੱਚ ਸਹੀ 3.25 ਘੰਟੇ ਬੈਠੇ ਰਹੇ 10 ਮਿੰਟ ਦੇ ਕੰਮ ਲਈ। ਹਾਲਾਂਕਿ ਜਿਸ ਇਨਸਾਨ ਨੇ ਸਾਡਾ ਕੰਮ ਕਰਾਉਣਾ ਸੀ, ਉਹ ਸਾਡੇ ਪੁਰਾਣੇ ਘਰ ਦਾ ਗੁਆਂਢੀ ਸੀ। ਅਸੀਂ ਆਪਣੇ ਕੰਮ ਲਈ ਜਾਣ ਸਾਰ ਹੀ ਅਰਜ਼ੀ ਦੇ ਦਿੱਤੀ, ਪਰੰਤੂ ਗੁਆਂਢੀ ਸਾਡਾ ਸਾਡੇ ਵੱਲ ਵੇਖੇ ਹੀ ਨਾ ਅਤੇ ਉਸਨੇ 3.25 ਘੰਟਿਆਂ ਵਿੱਚ ਕੋਈ 50 ਜਣਿਆਂ ਦੇ ਕੰਮ ਕਰਵਾਏ ਜੋ ਸਾਡੇ ਤੋਂ ਬਾਅਦ ਵਿੱਚ ਆਏ ਸਨ, ਪਰੰਤੂ ਉਹ ਪੈਸੇ ਦੇਣ ਵਾਲੇ ਤੇ ਉੱਚੀ ਸਿਫਾਰਸ਼ ਵਾਲੇ ਸਨ। ਸਾਡੇ ਕੋਲ ਨਾ ਸਿਫਾਰਸ਼ ਸੀ ਤੇ ਨਾ ਹੀ ਅਸੀਂ ਪੈਸੇ ਦਿੱਤੇ। ਸਾਡਾ ਕੰਮ ਹੁੰਦਾ ਕਿਵੇਂ? ਅੰਤ ਮੇਰੇ ਵਿੱਚ ਗੁੱਸਾ ਤੇ ਹਿੰਮਤ ਸ਼ਾਇਦ ਪਹਿਲੀ ਵਾਰ ਆਈ ਤੇ ਮੈਂ ਖੜ੍ਹੀ ਹੋ ਕੇ ਵੱਡੇ ਅਫਸਰ ਦੇ ਦਰਵਾਜ਼ੇ ਦੇ ਬਾਹਰ ਖੜ੍ਹੇ ਅਰਦਲੀ, ਜੋ ਕਿ ਮੇਰੇ ਵਰਗੇ ਨੂੰ ਅੰਦਰ ਨਹੀਂ ਸੀ ਜਾਣ ਦਿੰਦਾ, ਦੀ ਬਾਂਹ ਫੜ ਕੇ ਪਰਾਂ ਧੱਕ ਦਿੰਦਾ ਸੀ, ਉਹਨੂੰ ਮੈਂ ਪਾਸੇ ਕਰਕੇ ਅੰਦਰ ਚਲੀ ਗਈ। ਮੇਰੀ ਹੈਰਾਨੀ ਦੀ ਕੋਈ ਹੱਦ ਨਾ ਰਹੀ ਜਦੋਂ ਮੈਂ ਵੇਖਿਆ ਕਿ ਉਹ ਅਰਦਲੀ ਮੈਥੋਂ ਧੱਕਾ ਖਾ ਕੇ ਕੁਝ ਨਾ ਬੋਲਿਆ ਤੇ ਸਾਡਾ ਗੁਆਂਢੀ ਸਾਡਾ ਬਦਲਿਆ ਰੁੱਖ ਭਾਂਪ ਗਿਆ ਸੀ। ਉਹਨੇ ਵੱਡੇ ਅਫਸਰ ਦੇ ਕੰਨ ਵਿੱਚ ਕੁਝ ਕਹਿ ਕੇ ਮੇਰੇ ਵੱਲ ਵੇਖ ਕੇ ਆਖਿਆ, "ਆਓ ਬੀਬਾ ਜੀ, ਇੱਥੇ ਬੈਠੋ।" ਪਰ ਮੈਨੂੰ ਗੁੱਸਾ ਚੜ੍ਹਿਆ ਹੋਇਆ ਸੀ। ਦਿਲ ਕਰਦਾ ਸੀ ਕਿ ਕੁਰਸੀਆਂ, ਮੇਜ਼, ਫਾਈਲਾਂ ਸਭ ਵੱਡੇ ਅਫਸਰ ਤੇ ਸਾਡੇ ਗੁਆਂਢੀ ਦੇ ਸਿਰ 'ਚ ਮਾਰਾਂ ਚੱਕ ਚੱਕ ਕੇ। ਮੈਂ ਕੁਝ ਬੋਲਦੀ ਉਸ ਤੋਂ ਪਹਿਲਾਂ ਮੇਰਾ ਭਰਾ ਸਾਡੇ ਕੰਮ ਬਾਰੇ ਦੱਸਣ ਲੱਗਾ। ਉਹਨੇ ਬੇਨਤੀ ਕੀਤੀ ਕਿ ਕੰਮ ਜਲਦੀ ਕੀਤਾ ਜਾਵੇ।
ਉਸ ਤੋਂ ਬਾਅਦ ਸਹੀ 5 ਮਿੰਟ ਬਾਅਦ ਅਸੀਂ ਕੰਮ ਕਰਵਾ ਕੇ ਬਾਹਰ ਵੱਲ ਜਾ ਰਹੇ ਸਾਂ, ਕਿਉਂਕਿ ਅਸੀਂ ਦੂਸਰੇ ਕਮਰੇ ਵਿੱਚੋਂ ਕਾਗਜ਼ ਫੜਨੇ ਸੀ। ਤਾਂ ਬਰਾਂਡੇ ਵਿੱਚ ਇੱਕ ਬਜ਼ੁਰਗ ਔਰਤ, ਜੋ ਕਿ ਸਾਫ਼ ਸੁਥਰੇ ਕੱਪੜੇ ਪਾਈ ਆਰਾਮ ਨਾਲ ਕੁਰਸੀ 'ਤੇ ਬੈਠੀ ਸੀ, ਸਾਨੂੰ ਵੇਖ ਕੇ ਖੜ੍ਹੀ ਹੋ ਗਈ ਅਤੇ ਮੇਰੇ ਪਤੀ ਦੇ ਅੱਗੇ ਹੋ ਕੇ ਬੋਲੀ, ਲਿਆ ਭਾਈ 50 ਰੁਪਏ ਦੇ। ਮੇਰੇ ਪਤੀ ਤੁਰਦੇ ਗਏ। ਉਹ ਬਜ਼ੁਰਗ ਔਰਤ ਫਿਰ ਕਹਿੰਦੀ, ਚਲੋ 40 ਦੇ ਦਿਓ। ਫਿਰ ਉਹ 20 'ਤੇ ਆਈ, ਅੰਤ ਉਹ 10 ਰੁਪਇਆਂ 'ਤੇ ਆ ਗਈ। ਮੇਰੇ ਪਤੀ ਅਤੇ ਵੀਰ ਤਾਂ ਦੋਵੇਂ ਅੱਗੇ ਤੁਰ ਪਏ। ਮੈਂ ਮਾਈ ਦੇ ਅੱਗੇ ਹੋ ਕੇ ਪੁੱਛਿਆ, ਕਾਹਦੇ ਪੈਸੇ? ਲੈ ਤੁਹਾਡਾ ਕੰਮ ਨਹੀਂ ਹੋਇਆ? ਨਹੀਂ ਹੋਇਆ, ਮੈਂ ਕਹਿ ਕੇ ਅੱਗੇ ਚਲੀ ਗਈ। ਅੱਗੇ ਜਿਸ ਕਾਊਂਟਰ 'ਤੇ ਅਸੀਂ ਕਾਗਜ਼ ਫੜਨੇ ਸੀ, ਉਸ 'ਤੇ ਇੱਕ ਮੁੰਡਾ ਅਤੇ ਇੱਕ ਕੁੜੀ ਬੈਠੇ ਚਾਹ ਪੀ ਰਹੇ ਸਨ। ਜਦੋਂ ਅਸੀਂ ਆਪਣੇ ਕਾਗਜ਼ ਮੰਗੇ ਤਾਂ ਮੁੰਡਾ ਕੁਝ ਕਾਗਜ਼ ਫਰੋਲ ਕੇ ਇੱਕ ਮੋਹਰ ਲਗਾ ਕੇ ਸਾਡੇ ਵੱਲ ਕਰਦਾ ਬੋਲਿਆ, ਲਿਆਓ ਜੀ ਸਾਡੀ ਫੀਸ 500 ਰੁਪਏ। ਇਹ ਸੁਣ ਕੇ ਮੇਰੀਆਂ ਤਾਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ, ਕਿਉਂਕਿ ਇੱਕ ਸਰਕਾਰੀ ਮੁਲਾਜ਼ਮ ਇੰਨਾ ਨਿਧੜਕ ਹੋ ਕੇ ਅਤੇ ਜਾਇਜ਼ ਕੰਮ ਲਈ ਪੈਸੇ ਮੰਗ ਰਿਹਾ ਸੀ। ਮੇਰੇ ਪਤੀ ਮੇਰੇ ਵੱਲ ਵੇਖ ਕੇ ਮਿੰਨਾ ਜਿਹਾ ਮੁਸਕਰਾਏ। ਇਸ ਤੋਂ ਪਹਿਲਾਂ ਕਿ ਕੁਝ ਬੋਲਦੇ, ਇੱਕ ਲੜਕਾ ਅੰਦਰੋਂ ਆ ਗਿਆ ਅਤੇ ਮੇਰੇ ਪਤੀ ਨਾਲ ਹੱਥ ਮਿਲਾ ਕੇ ਕਹਿੰਦਾ, ਤੁਸੀਂ ਕਿਵੇਂ? ਮੈਨੂੰ ਦੱਸ ਦਿੰਦੇ, ਮੈਂ ਕਰਵਾ ਦਿੰਦਾ ਕੰਮ, ਤੁਹਾਨੂੰ ਆਉਣ ਦੀ ਕੋਈ ਜ਼ਰੂਰਤ ਨਹੀਂ ਸੀ। ਉਹ ਆਪਣੇ ਸਾਥੀ ਮੁਲਾਜ਼ਮ ਵੱਲ ਮੂੰਹ ਕਰਕੇ ਕਹਿੰਦਾ, ਇਹ ਆਪਣੇ ਦੋਸਤ ਨੇ ਅਤੇ ਪੱਤਰਕਾਰ ਨੇ। ਬਸ ਇਹ ਲਫ਼ਜ਼ ਸੁਣਨ ਦੀ ਦੇਰ ਸੀ ਕਿ ਪੈਸੇ ਮੰਗਣ ਵਾਲਾ ਮੁੰਡਾ ਅਤੇ ਕੁੜੀ ਆਪਣੀਆਂ ਸੀਟਾਂ ਤੋਂ ਖੜ੍ਹੇ ਹੋ ਗਏ। ਉਹਨਾਂ ਦਾ ਰੰਗ ਉੱਡ ਗਿਆ। ਫਿਰ ਕੀ ਸੀ, ਮੇਰੇ ਪਤੀ ਉਹਨਾਂ ਨੂੰ ਪੈਸੇ ਦੇਣ ਲਈ ਦੇਣ, ਪਰ ਉਹ ਲੈਣ ਨਾ, ਅਤੇ ਇੱਕੋ ਹੀ ਗੱਲ ਆਖਣ ਲੱਗੇ, ਬਾਈ ਤੂੰ ਆਪਣੇ ਬਾਰੇ ਦੱਸ ਦਿੰਦਾ, ਬਾਈ ਮਰਵਾ ਨਾ ਦੇਈਂ ਹੁਣ। ਇਸ ਰੌਲੇ ਗੌਲੇ ਦੌਰਾਨ ਮੇਰਾ ਮਨ ਇੰਨਾ ਉਦਾਸ ਹੋਇਆ ਕਿ ਦਿਲ ਕਰੇ ਕਿ ਚੀਕਾਂ ਮਾਰ ਮਾਰ ਕਹਾਂ ਸਾਰੀ ਦੁਨੀਆ ਨੂੰ, ਸਾਰੀ ਦੁਨੀਆ ਅਮੀਰ ਨਹੀਂ ਹੁੰਦੀ ਅਤੇ ਨਾ ਹੀ ਸਾਰਿਆਂ ਕੋਲ ਸਿਫਾਰਸ਼ ਹੁੰਦੀ ਹੈ ਅਤੇ ਨਾ ਹੀ ਕੋਈ ਹੋਰ ਅਸਰ ਰਸੂਖ ਵਾਲੇ ਲੋਕ ਹੁੰਦੇ ਨੇ। ਉਹਨਾਂ ਦਾ ਕੰਮ ਕੌਣ ਕਰਵਾਵੇ? ਕੌਣ ਕਰਵਾਵੇ ਗਰੀਬ ਲੋਕਾਂ ਦਾ ਕੰਮ? ਉਹ ਕਿੱਧਰ ਨੂੰ ਜਾਣ, ਜਿਨ੍ਹਾਂ ਤੋਂ ਕਦਮ ਕਦਮ 'ਤੇ ਪੈਸੇ ਲਏ ਬਿਨਾਂ ਅੱਗੇ ਨਹੀਂ ਜਾਣ ਦਿੱਤਾ ਜਾਂਦਾ। ਜੱਟ ਅਤੇ ਕਚਹਿਰੀ ਦਾ ਤਾਂ ਜਨਮਾਂ ਜਨਮਾਂ ਦਾ ਨਾਤਾ ਹੈ। ਅਨਪੜ੍ਹ ਅਤੇ ਗਰੀਬ ਲੋਕਾਂ ਨੂੰ ਕਿਵੇਂ ਚੂਣਦੇ ਨੇ ਭ੍ਰਿਸ਼ਟ ਲੋਕ? ਇਸ ਦਾ ਅੰਦਾਜ਼ਾ ਭ੍ਰਿਸ਼ਟਾਚਾਰ ਖਤਮ ਕਰਨ ਦੇ ਦਾਅਵੇ ਕਰਨ ਵਾਲੇ ਮੰਤਰੀਆਂ ਨੂੰ ਨਹੀਂ ਹੁੰਦਾ। ਜੇ ਹੁੰਦਾ ਵੀ ਹੋਵੇਗਾ ਤਾਂ ਕਿਹੜਾ ਉਹ ਕੋਈ ਕਾਰਵਾਈ ਕਰ ਸਕਦੇ ਹੋਣਗੇ, ਕਿਉਂਕਿ ਹਿੱਸਾ ਪੱਤੀ ਤਾਂ ਉੱਪਰ ਤੱਕ ਜਾਂਦਾ ਹੈ। ਪੈਸਾ ਕੰਮ ਕਰਵਾਉਂਦਾ ਹੈ ਜਾਂ ਫਿਰ ਉੱਚੀ ਸਿਫਾਰਸ਼, ਨਹੀਂ ਤਾਂ ਇੱਕ ਮਾੜੀ ਮੋਟੀ ਕਲਮ ਹੈ ਜਿਸ ਦਾ ਡਰ ਹੈ ਇਹਨਾਂ ਗਰੀਬਾਂ ਦਾ ਖੂਨ ਪੀਣ ਵਾਲੇ ਲੋਕਾਂ ਨੂੰ, ਜਿਨ੍ਹਾਂ ਦੀ ਜ਼ਮੀਰ ਮਰ ਚੁੱਕੀ ਹੈ। ਹਰ ਰੋਜ਼ ਸੈਂਕੜੇ ਨਜਾਇਜ਼ ਕੰਮ ਕਰਵਾਉਂਦਾ ਹੈ ਪੈਸਾ ਅਤੇ ਸੈਂਕੜੇ ਜਾਇਜ਼ ਕੰਮ ਵੀ ਰੁਕਵਾਉਂਦਾ ਹੈ ਪੈਸਾ। ਕਿਸ ਦਿਨ ਖਤਮ ਹੋਵੇਗੀ ਇਹ ਅੰਨ੍ਹੀ ਲੁੱਟ ਅਤੇ ਕਿਸ ਦਿਨ ਖਤਮ ਹੋਣਗੇ ਲੁੱਟਣ ਵਾਲੇ? ਕਿਸੇ ਕੋਲ ਹੈ ਜਵਾਬ ਇਸ ਗੱਲ ਦਾ? ਮੇਰੀ ਇਹ ਲਿਖਤ ਇੱਥੇ ਹੀ ਸਮਾਪਤ ਹੁੰਦੀ ਹੈ।